ਵਾਓ ਬਣਾਈ ਹੋਈ ਕੌਣ ਹੈ ਇਹ
ਇਹੀ ਨੇ ਨਾ ਇਹ ਮੇਰੇ ਨਾਲ ਕੰਮ ਕਰਦੇ ਨੇ।
ਇਹ ਕੌਣ ਹੈ ਸਤਿ ਸ਼੍ਰੀ ਅਕਾਲ ਜੀ
ਮੇਰੇ ਇਹ ਮੇਰੇ ਨਾਲ ਕੰਮ ਕਰਦੇ ਨੇ ਮੇਰੇ ਕਲਾਕਾਰ ਜਾਗੋਆਂ ਤੇ ਜਾਂਦੇ ਨੇ ਹੂੰ।
ਅੱਛਾ ਜੀ
ਚੰਗਾ ਬਾਏ ਅਸੀਂ ਸੀਨ ਕੱਢ ਲਈਏ
ਹਾਂ ਸਤਿ ਸ਼੍ਰੀ ਅਕਾਲ ਚਲੋ ਜੀ ਸਰਪੰਚ ਕਿੰਨਾ ਟਾਈਮ ਲੱਗੇਗਾ ਆ ਜਾਓ ਫਿਰ। ਉਹ ਵਾਲਾ ਸੀਨ ਕੱਢਣਾ ਜਿਹੜਾ ਤੂੰ ਬਹਾਨੇ ਨਾਲ ਆਏ
ਹਾਂ ਬਾ ਪਹਿਲਾਂ ਮੈਂ ਕਰਾਂ ਤੁਹਾਡਾ ਤੁਹਾਡਾ ਸ਼ੁਰੂ ਹੋ ਰਿਹਾ ਅੱਛਾ ਆ ਗਏ ਜੀ ਮੈਂ ਆਪਦੇ ਘਰੋਂ ਆਇਆਗਾ
ਕਿੱਥੋਂ ਆਇਆ ਚੱਲ ਰਿਹਾ ਕਿੱਥੋਂ ਆਇਆ ਉਹ ਤਾਂ ਸਾਰੇ ਹੀ ਘਰੋਂ ਆਉਂਦੇ ਆ ਕਿਹੜੇ ਸ਼ਹਿਰ 'ਚ ਰਹਿਣਾ
ਹਾਂ
ਸਾਨੂੰ ਇਹੀ ਦੁੱਖ ਹੈ ਤੂੰ ਘਰੋਂ ਹੀ ਕਿਉਂ ਆਇਆ ਹੈ?
ਬੇ ਬੱਸ ਕਰ ਬੇ ਆਪਦੀ ਛੀਟੀ ਨਾ ਜਿੱਥੇ ਬੱਸ ਖੜਾ ਕੇ ਉਹਨੂੰ ਉੱਥੇ ਹੀ ਰੋਕ ਕੇ ਆਇਆ ਕਰ
ਕਿਹੜੀ ਬੱਸ ਤੇ ਆ ਬੱਸ ਤੇ ਤਾਂ ਮਾਰ ਮਾਰ ਜੁੱਤੀਆਂ ਕੱਢਤਾ ਇਹ ਜੁੱਤੀਆਂ ਮਾਰ ਮਾਰ ਕੱਢਤਾ ਤੇ ਫੜਾਓ
ਮੈਨੂੰ ਪਤਾ ਹੈ ਉਹੀ ਤਾਂ ਮੈਂ ਕਹਿਨੀ ਆ ਹਾਂ
ਬਸ ਬੱਸ ਤੇ ਮੇਰੀ
ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ
ਇੱਧਰ ਸਿੱਟੀ ਜੀ ਚਾਚੀਆ ਸਾਹਮਣੇ ਦੀ ਸਿਟੀ ਦੁਖੀ ਕਰ ਰੱਖਿਆ
ਹਾਂ
ਹੋਰ ਮੈਨੂੰ ਫੜਾ ਬੇ ਇਹ।
ਮੈਂ ਨਹੀਂ ਮੈਨੂੰ ਸੀਟੀ ਦਿਓ ਮੇਰੀ ਆਪਦੀ ਹਾਂ
ਇਹ ਤਾਂ ਮੈਂ ਰੱਖ ਲਈ ਬਸ
ਇੰਨਾ ਸੁਣ ਲੈ ਤੈਨੂੰ ਨੀਲੋਵਾਲ ਛੱਡਿਆ ਮੈਂ
ਬੇ ਨਾਲੇ ਹੁਣ ਮੇਰੀ ਚੀਟੀਆਂ ਸੁਣਨ ਦੀ ਉਮਰ ਨਹੀਂ
ਉਹ ਛੱਡ ਕੇ ਆਏਗਾ ਨੀਲੋ
ਹਾਂ ਮਾਰਦਾ
ਹਾਂ ਮੈਂ ਤਾਂ ਬੌਲੇ ਇਕੱਠੇ ਕਰੇ ਨੇ ਹੋਰ ਦੱਸ
ਹਾਂ
ਚਾਚੀ ਇਹ ਕੀ ਕਹਿ ਰਹੀ ਐ ਵੀ ਬੋਲੇ ਇਕੱਠੇ ਕਰਨੇ ਵਿੱਚ ਤੂੰ ਵੀ ਤਾਂ ਆ ਗਈ ਬੋਲਿਆਂ ਦੇ
ਮੈਂ ਤਾਂ ਬੌਲੀ ਬਣਾਤੀ ਮੈਨੂੰ ਵੀ ਆਪਦੇ ਵਰਗਾ ਹੀ ਕਰਤਾ
ਬੋਲਿਆਂ ਦੇ ਟੱਬਰ ਬੋਲੇ ਨਾ ਬੋਲਿਆਂ ਦੇ ਟੱਬਰ ਚ ਵਿਆਹੀ ਕਰ ਤੀ ਫਿਰ ਇਹ ਹੈ
ਹਾਂ ਮੇਰੀ ਤਾਂ ਤੁਸੀਂ ਜ਼ਿੰਦਗੀ ਨਰਕ ਬਣਾਤੀ
ਪੁੱਛਣਾ ਮੈਨੂੰ ਕੀ ਪਤਾ ਸੀ ਜੇ ਮੈਂ ਦੇਖਣ ਆਉਂਦੀ ਮੈਂ ਤਾਂ ਜਵਾਬ ਦੇ ਜਾਂਦੀ
ਹਾਂ
ਆ ਬੋਲਿਆਂ ਦੇ ਮੱਥੇ ਮਾਰੀ ਚੱਕ ਕੇ
ਮੈਂ ਦੇਖੀ ਮੈਨੂੰ ਧੱਕਾ ਮਾਰਿਆ
ਹਾਂ
ਮੇਰੇ ਮੱਥੇ ਮੇਰੇ ਮੱਥੇ ਮਾਰੇ ਬੋਲੇ
ਮੈਂ ਤਾਂ ਜੇਠ ਆ ਇਹਦਾ ਮੈਂ ਤਾਂ ਜੇਠ ਆ ਇਹਦਾ
ਫਿਰ ਤੈਨੂੰ ਸ਼ਰਮ ਨਹੀਂ ਚੌਰਿਆ ਵਿਚਾਲੇ ਬੈਠੇ ਹਾਂ
ਆ ਜਾ ਸੁੱਖੀ ਬਾਈ
ਹੁਣੇ
ਬਲੌਗ ਹੈ ਤਾਂ
ਇਹਦਾ ਵਲੌਗ ਬਣਾ ਰਹੇ ਸੀ
ਇਹਨਾਂ ਨੇ ਵੀ ਰੋਲ ਕਰਨਾ
ਹੁੰਦਾ ਇਹਨਾਂ ਦਾ ਵੀ ਇਹਦਾ ਮੇਨ ਲੀਡ ਰੋਲ ਤਾਂ ਇਹਨਾਂ ਦਾ ਹੀ ਆ ਸਾਰਾ ਇਹ ਸਾਡਾ ਸੁੱਖੀ ਬਾਈ ਵੀ ਆ
ਹੈ ਇਹ ਆਪਣੀ ਫਿਲਮ ਚ ਆਉਂਦੇ ਹੁੰਦੇ ਨੇ ਲੈ ਵੀ ਸਾਡਾ ਸੁੱਖੀ ਬਾਈ ਆ ਗਿਆ
ਫਿਰ ਜਿਹੜੇ ਗਾਣੇ ਗੂਣੇ ਕਰਕੇ ਗਏ
ਗਿਆ ਬਾਈ
ਸੁੱਖੀ ਬਾਈ ਜਿੰਦਾਬਾਦ ਸੁੱਖੀ ਬਾਈ
ਉਹ ਚ ਵੀ
ਹੂੰ ਜਾਰਡਨ ਸੰਧੂ ਨਾਲ ਆ ਬਾਈ ਪੰਜਾਬ
ਦਾ ਨਵਾਂ ਗਾਣਾ ਆਇਆ ਜਰੂਰ ਦੇਖਿਓ ਪੰਜਾਬ ਜਾਰਡਨ ਸੰਧੂ ਨਾਲ
ਕਿਹੜਾ ਗਾਣਾ ਹੈ ਪੰਜਾਬ
ਪੰਜਾਬ ਜੜ ਸੰਧੂ ਨਾਲ
ਹਾਂ
ਜਾਰਡਨ
ਤੇ
ਇੱਕ ਉਹਦੇ ਨਾਲ
ਸੰਧੂ
ਇੱਕ ਉਹਦੇ ਨਾਲ ਹੈ ਅਲਫ ਚੀਮੇ ਨਾਲ
ਹਰਫ ਹਰਫ ਨਾਲ ਹੂੰ
ਹੂੰ
ਉਹ ਤਾਂ ਉੱਥੇ ਕਾਂਜਲੇ ਵੀ ਸ਼ੂਟਿੰਗ ਕਰਕੇ ਇਹਨਾਂ ਦੀ ਥੋੜੀ ਜਿਹੀ
ਠੀਕ ਹੈ।
ਪੂਰੀ ਗੱਲ ਪ- ਕਰੀ ਆ ਉਹਨਾਂ ਨੇ
ਆਪਣੇ
ਕਾਂਜਲੇ ਵੀ ਕਰਕੇ ਜਿਹੜੀ
ਪਰਸੋਂ
ਹੋਏ ਹਾਂ
ਬੁੜੀ ਉਹ ਨਮਾਉਂਦੀ ਜੀ ਨੀ ਉਹ ਸਾਡੀ ਨਾਈਆਂ ਦੀ ਬੁੜੀ ਆ ਉੱਥੋਂ
ਹਾਂ ਉਹ ਉਹ ਜਿਹੜਾ ਰੋਡਾ ਜਿਹਾ ਨਹੀਂ ਜਾਂਦਾ ਉਹ ਮੇਰਾ ਭਾਣਜਾ ਹੈ
ਹੂੰ
ਹੂੰ ਹੂੰ
ਨਾਈਆਂ ਦੀ ਆ ਉੱਥੋਂ ਸਾਡੇ ਕਾਂਜਲੇ ਤੋਂ ਨਾ ਮੈਨੂੰ ਤਾਂ ਉਹਨੇ ਦੱਸਿਆ ਕਹਿੰਦਾ ਉਹ
ਵਿੱਚ ਹੀ ਬੋਲ ਕੇ ਸਾਰਾ ਕੁਝ ਵਿੱਚ ਹੀ
ਲਓ ਜੀ ਮਿੱਤਰ
ਸ਼ੂਟਿੰਗ ਤੇ
ਬੋਲ ਕੇ ਸਾਰਾ ਕੁਝ
ਪਿਆਰਿਓ ਸਾਰਾ ਕੁਝ ਵਿੱਚ ਹੀ ਬੋਲ ਗਏ ਸਾਰਿਆਂ ਦੀਆਂ ਪ੍ਰਮੋਸ਼ਨਾਂ ਕਰਤੀਆਂ ਸਭ ਦੀਆਂ ਪ੍ਰਮੋਸ਼ਨਾਂ ਕਰਤੀਆਂ
ਹਾਂ ਵਧੀਆ ਰਹਿ ਗਏ
ਹੋਰ
ਦੇਖਿਓ ਜਾ ਕੇ YouTube ਤੇ
ਲੈ ਵੀ ਗਾਣਾ ਜ਼ਰੂਰ ਦੇਖਿਓ ਸੁੱਖੀ ਬਾਈ ਵਾਲਾ
ਤੇ ਲਾਇਕ ਕਰਿਓ
ਹੂੰ
ਉਹ ਗਾਣਾ ਵੀ
ਸਪੈਸ਼ਲੀ ਰੀਲ ਕੱਟ ਕੇ ਪਾਇਓ
ਤੇ ਸ਼ੇਅਰ ਜ਼ਰੂਰ ਕਰਿਓ
ਇਸੇ ਘਰ ਵਿੱਚ ਹੋਇਆ ਸੀਗਾ ਮੈਂ ਦੱਸ ਰਹੀ ਹਾਂ ਸੁਣ ਮੈਂ ਆ ਜਾਣ ਕੇ ਗੇਬੋ ਲਿੱਦੜਾਂ ਵਾਲੀ ਤੁਸੀਂ ਜਾਣਦੀ ਹੋ ਸਾਰੇ ਉਹ ਗਾਣਾ ਵੀ ਇੱਥੇ ਹੀ ਹੋਇਆ ਸੀ ਉਹਦਾ ਜਿਹੜਾ ਤੇਰੇ ਲੱਕ ਦਾ ਹੁਲਾਰਾ ਖਾ ਜੂ ਨਹੀਂ ਤੇਰੇ ਪ੍ਰੋਪਟ ਝੋਨੇ ਦਾ ਹਾਂ ਉਹ ਗਾਣਾ ਵੀ ਇੱਥੇ ਹੋਇਆ
ਹੂੰ
ਅੱਛਾ ਇੱਥੇ ਕਰਕੇ ਗਏ ਸੀ ਸ਼ੂਟ ਓਕੇ ਲੈ ਵੀ ਇਹ ਜਿੰਨੇ ਵੀ ਸਾਡੇ ਨਾਲ ਆਰਟਿਸਟ ਕੰਮ ਕਰਦੇ ਨੇ ਸਾਰਿਆਂ
ਇੱਥੇ ਦੁੱਧ ਫੜਾਉਣ ਆਉਂਦਾ ਹੁੰਦਾ ਮੁੰਡਾ ਆ ਬਰਾਂਡੇ ਜੇ ਚ ਉਹ ਸਤਿੰਦਰ ਇੱਥੇ ਦੁੱਧ ਫੜਾਉਣ ਆਉਂਦਾ
ਸਤਿੰਦਰ
ਨੂੰ ਦੇਖਿਆ ਕਰੋ ਸਾਰਿਆਂ ਨੂੰ ਫੋਲੋ ਕਰਿਆ ਕਰੋ ਸਾਰੇ ਵਧੀਆ ਆਰਟਿਸਟ ਨੇ
ਅਸਤਿੰਦਰ
ਹੂੰ
ਹਨਾ ਤੇ
ਹੂੰ
ਬਹੁਤ ਮਿਹਨਤਾਂ ਕਰਦੇ ਬਈ
ਮੈਂ ਤਾਂ ਹੈ ਹੀ ਗਈ ਆ
ਤੇ
ਬਹੁਤ ਮਿਹਨਤਾਂ ਕਰਦੇ ਨੇ
ਇੱਕ ਵੱਜ ਗਿਆ
ਗਰਮੀ ਦੇ ਵਿੱਚ ਬਹੁਤ
ਹਾਂ ਵੱਜਣ
ਇੱਕ ਵੱਜ ਗਿਆ
ਵਧੀਆ ਕੰਮ ਕਰ
ਲੱਗ ਗਿਆ
ਕੋਈ ਰੋਟੀ ਨਾ ਖਾ ਲਈ
ਰਹੇ ਨੇ ਤੇ ਮਿਹਨਤ ਦਾ ਮੁੱਲ ਜ਼ਰੂਰ ਪਾਇਆ ਕਰੋ ਯਾਰ
ਹਾਂ ਹਾਂ ਖਾਣੇ ਆ ਬਸ ਅਸੀਂ ਤੋਂ ਬਾਅਦ ਰੋਟੀ ਖਾਣੇ ਆ
ਹੂੰ
ਤੇ ਸ਼ੇਅਰ ਤੇ ਲਾਇਕ ਜ਼ਰੂਰ ਕਰਿਆ ਕਰੋ।
ਸਾਡਾ ਫੋਨ ਟੈਂਪਰੇਚਰ
ਸਾਡੇ ਫੋਨ ਦਾ ਟੈਂਪਰੇਚਰ ਹੋ ਗਿਆ
ਤੇ ਵਧੀਆ
ਹੁਣ ਸਾਡਾ ਫੋਨ ਗਰਮ ਹੋ ਗਿਆ
ਥੋੜਾ ਜਿਹਾ ਹਾਈ
ਕਮੈਂਟ ਲਿਖਿਆ ਕਰੋ।
ਵੀਰ ਉਹ ਗਰਮ ਹੋ ਗਿਆ ਹੁਣ ਇਸ ਕਰਕੇ ਮੈਂ ਠੰਡੀ ਹੋ ਗਈ ਥੋੜੀ ਜਿਹੀ
ਬਾਈ ਨੂੰ ਬੋਲਣ ਦੋ ਮੜਸ਼ਾ
ਕੋਈ ਨਹੀਂ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿਵੇਂ ਲੱਗਿਆ ਕੋਈ ਸੁਝਾਅ ਦਿਆ ਕਰੋ।
ਹੂੰ।
ਹਾਂ ਤੇ ਨਾਲੇ ਘੰਟੀ ਜਿਹੀ ਵਾਲਾ ਬਟਨ ਬਟਨ ਦੱਬ ਦਿਆ ਕਰੋ ਵਾਹ।
ਸਬਸਕ੍ਰਾਈਬ ਕਰ ਲਿਆ ਕਰੋ।
ਫਿਰ ਸਾਡੀ ਸਾਰੀਆਂ ਵੀਡੀਓ ਨਾ ਤੁਹਾਡੇ ਕੋਲ ਗੜਿਚ ਗੜਿਚ ਕਰਕੇ ਪਹੁੰਚ ਜਿਆ ਕਰਨਗੀਆਂ ਹੋਰ ਗੜਿਚ
ਫਿਰ ਤੁਹਾਡੇ ਕੋਲ ਰੋਟੀ ਖਾਣ ਦਾ ਵੀ ਟਾਈਮ ਨਹੀਂ ਰਹਿਣਾ ਬਸ ਤੁਸੀਂ ਸਾਡੀ ਵੀਡੀਓ ਹੀ ਦੇਖਿਆ ਕਰੋ।
ਹਾਂ ਹੋਰ
ਹੂੰ। ਠੀਕ ਹੈ ਜੀ।
ਹੈਨਾ? ਆਪਦੇ ਕੰਮਾਂ ਤੇ ਘੱਟ ਧਿਆਨ ਦਿਆ ਕਰੋ ਸਾਡੀ ਵੀਡੀਓ ਤੇ ਜਾ-
ਹਾਂ, ਸਾਡੀ ਵੀਡੀਓ ਤੇ ਵੱਧ ਧਿਆਨ ਦਿਆ ਕਰੋ। ਹੋਰ?
ਠੀਕ ਆ।
ਨਹੀਂ ਅਸੀਂ ਵਾਲੇ ਔਖੇ ਬਣਾਉਣੇ ਆ ਨਹੀਂ ਵੀਡੀਓ।
ਹਾਂ
ਅਹ ਹੋਰ ਵੀਰੇ?
ਨਾਲ ਜਾਗੋ ਲੇਡੀ ਸੰਗੀਤ ਵਾਸਤੇ ਵੀ ਬੁੱਕ ਕਰ ਲਿਆ ਕਰੋ ਮੈਨੂੰ ਫੋਨ ਕਰ ਲਿਆ ਕਰੋ ਸਾਨੂੰ
ਇੱਧਰ ਆ ਜੀ।
ਹੂੰ।
ਹਾਂ ਉਹ ਵੀ ਲਾਇਆ ਕਰੂੰਗੀ ਹੂੰ
ਲੈ ਬਾਈ। ਆ ਗਿਆ ਸਾਡਾ ਕੰਡਕਟਰ।
ਆ ਗਿਆ ਸਾਡਾ ਇੱਕ ਮਿੰਨੀ ਕੰਡਕਟਰ।
ਕੰਡਕਟਰ।
ਕੰਡਕਟਰ
ਹਾਂਜੀ ਤਿਆਰ ਹੋ ਫਿਰ ਦੇਖਦੇ ਰਹੇ ਨੇ ਉਹ
ਸਾਡੇ ਹਾਂ ਸਾਡੇ ਜਿਹੜੇ ਪਾਰਟ ਨੇ ਬਈ ਚਾਂਬਲੀ ਬੁੜੀ ਹੋ ਗਈ ਬਹੁਤ ਬਈ ਚੰਬਲਾ ਰੱਖੀ ਆ।
ਪਹਿਲਾਂ ਇੱਕ ਬੁੜੀ ਸੀ- ਹਾਂ।
ਬਹੁਤ ਬਾਹਲੀ ਚੰਬਲੀ ਹੋਈ ਆ ਉਹ ਸੱਚੀ
ਇੱਕ ਦੀ ਹੁਣ ਦੋ ਹੋ ਗਈਆਂ।
ਪਹਿਲਾਂ ਇੱਕ ਬੁੜੀ ਸੀਗੀ ਸਾਡੀ ਚਾਂਬਲੀ ਹੋਈ ਹੁਣ ਦੋ ਬੁੜੀਆਂ ਹੋ ਗਈਆਂ।
ਉਹਨਾਂ ਦੋਨਾਂ ਨੂੰ ਚੰਦ ਲੋਟ ਕਰੂਗਾ ਹੁਣ ਦੇਖੀ ਚੱਲਿਓ ਬਸ ਅੱਗੇ ਅੱਗੇ ਬਣਦਾ ਕੀ ਆ।
ਹੂੰ, ਦੋ ਹੋ ਗਈਆਂ।
ਚੰਦ ਕੱਢੂ ਚੱਕਲੇ ਵਾਂਗੂ ਕਰੂ ਸਿੱਧੀ ਚੰਦ ਹੈ
ਚੰਦ ਕੋਲੇ ਤਾਂ ਜ਼ਿਆਦੇ ਹੋ ਗਿਆ ਕੰਮ ਇੱਕ ਸਰਪੰਚਣੀ ਵੀ ਹੋ ਗਈ।
ਚੰਦ ਕੋਲੇ ਬਹੁਤ ਜਾਦੂ ਨੇ।
ਹੁਣ ਇਹ ਪਤਾ ਨਹੀਂ ਕਿਹਨੂੰ ਕਿਹਨੂੰ ਲੋਟ ਕਰਨਗੇ।
ਹੁਣ ਸਾਰਿਆਂ ਨੂੰ ਲੋਟ ਕਰ ਦਿਆਂਗੇ ਆਪਾਂ। ਮਿੱਤਰ ਪਿਆਰੇ ਦੇਖਿਆ ਕਰੋ ਲਾਈਕ ਕਮੈਂਟ ਵੀ ਕਰਿਆ ਕਰੋ ਹੈਨਾ?
ਮੈਂ ਇਹਨਾਂ ਨੂੰ ਸਾਰਿਆਂ ਨੂੰ ਲੋਟ ਕਰੂੰਗੀ।
ਹੂੰ।
ਦੋ ਦੋਨੇ ਬੁੜੀਆਂ ਦੀ ਹਨਾ ਕੈਮਿਸਟਰੀ
ਰਾਈ ਦੀ ਖੁਦ ਮਾਂ ਹੈਗੀ ਗੇਬੋ ਲਿੱਦਣ ਵਾਲੀ ਲੋਟ ਕਰਨ ਵਾਲੀ
ਹਾਂ
ਹਾਂ।
ਹਾਂ ਮੈਂ ਸਿੱਧੇ ਕਰੂੰਗੀ ਹਾਂ ਆ ਗਈ ਚਾਚੀ
ਚਾਚੀ ਆ ਗਈ ਹੁਣ ਹੈ? ਹੂੰ।
ਮਲਾਉਣੇ ਮਗਰ ਚਾਚੇ ਨੂੰ ਵੀ ਕੋਈ ਨਾ।
ਓਏ ਜੇ ਚਾਚੀ ਦਾ ਬੇਟਾ ਸੁੱਖੀ ਨਾਲ ਪਵਾਈ
ਦੋਵਾਂ ਦਾ ਜਿਹੜਾ ਦੋਵਾਂ ਦਾ ਦੋਵਾਂ ਦਾ ਜਿਹੜਾ ਭਾਰ ਹੈ ਹਨਾ
ਮੈਂ ਸੋਚ ਰਿਹਾ ਸੀ। ਸੋਚ ਰਿਹਾ ਸੀ ਮੈਂ ਸੋਚ ਰਿਹਾ ਸੀ ਮੈਂ।
ਚਾਚਾ ਕਿਹੜਾ
ਹੈਂ?
ਸੁੱਖੀ ਬਾਈ।
ਹਾਂ
ਵੀ ਪੇਚਾ ਪਵਾਉਣੇ
ਕੱਟਦਾ?
ਹਾਂ ਜ਼ਰੂਰ
ਪੇਚਾ ਪਵਾਉਣੇ
ਚਲੋ ਜੀ।
ਜਿਹੜਾ ਦੋ ਹਨਾ ਦੋਵਾਂ ਦਾ ਭਾਰ ਹੈ ਹਨਾ ਉਹ ਦੋਨੇ ਬੁੜੀਆਂ ਦਾ ਦੋਨਾਂ ਦਾ ਅੱਡ ਅੱਡ ਹੀ ਹੈ ਇਹ ਜੇ ਉੱਤੇ ਵਹਿ ਗਈ ਉਹਦੇ ਮੈਨੂੰ ਨਹੀਂ ਪਤਾ ਲੱਗਦਾ ਵੀ ਉਹ ਬਚੂਗੀ
ਹੂੰ।
ਉਹ ਸਾਹ ਲੈ ਲੂਗੀ।
ਉਹ ਸਾਲੇ ਲੂਗੀ
ਮੁੜ ਕੇ ਆ ਜਾਨ ਕੱਢ ਦੂ। ਪਰ ਹੈ ਉਹ ਵੀ ਬਿਹਤਰੀ ਹੈ
ਵੀ ਇੰਨੀ ਮੋਟੀ ਵੀ ਨਹੀਂ ਹੈਗੀ ਤਾਂ ਥੋੜੀ ਜਿਹੀ ਗੱਲ ਕਰ ਮੈਂ ਵੀ ਜਾਨ ਸੀ ਕੰਮ ਧੰਦਿਆਂ ਚ
ਮੈਨੂੰ ਪਤਾ ਸੀ।
ਖੁੱਲੇ ਜਿਹੇ ਹੱਡ ਦੀਆਂ ਗਏ
ਮੈਨੂੰ ਬੇਲ ਨਹੀਂ ਮਿਲੀ ਹੈਗੀ। ਹਾਂ ਮੈਂ ਖਾਂਦੇ ਪੀਂਦੇ ਘਰ ਦੀਆਂ। ਪਿਛਲੀ ਵਾਰ ਨਾ ਮੈਂ ਤਾਂ ਮਿਸ ਪੰਜਾਬਣ ਚੁਣੀ ਜਾਣਾ ਸੀਗਾ ਮੈਨੂੰ ਆਹੋ
ਹਾਂ, ਮੈਂ- ਮੈਨੂੰ ਪਤਾ ਸੀ ਭਾਈ ਇਹਦੀ ਚਾਚੀ ਆਊਗੀ ਮੈਂ ਆਪਦੀ ਬੇਬੇ ਤੀਰਥ ਤੇ ਤੋਰਤੀ।
ਹਾਂ
ਮੈਂ ਨਹੀਂ ਗਿਆ।
ਉਹ ਕਿਹੜੇ ਅਹ, ਕਿਹੜੇ ਪਿੰਡ ਦੀਆਂ ਮਸ਼ਹੂਰ ਨੇ ਅਹ, ਜਨਾਨੀਆਂ ਜਿਵੇਂ ਲੰਬੀਆਂ ਲੁੰਜੀਆਂ ਨੇ ਕਿਹੜੇ ਪਿੰਡ ਦੀਆਂ ਹਾਂ
ਵੀ ਜੋਗੇ ਰੱਲੇ ਦੀਆਂ ਵਰਗੀਆਂ ਮਾਈਆਂ ਜੋਗੇ ਰੱਲੇ
ਜੋਗੇ ਰੱਲੇ ਵਾਲੀਆਂ।
ਹਾਂ ਜੋਗੇ ਰੱਲੇ।
ਜੋਗੇ ਰੱਲੇ ਵਾਲੀਆਂ
ਤੀਵੀਆਂ ਵਿੱਚੋਂ ਤੀਵੀਂ ਕਦੇ ਤੀਵੀਂ ਜੋਗੇ ਰੱਲੇ ਦੀ
ਇਹਦਾ ਜਨਮ ਹੀ ਇੱਧਰ ਲੈ ਲਿਆ ਜੋਗੇ ਰੱਲੇ ਲੈਣਾ ਤੀ।
ਹਾਂ
ਹਾਂਜੀ?
ਹਾਂ
ਇਹਦਾ ਜਨਮ ਹੀ ਇੱਧਰ ਲੈ ਲਿਆ ਸੰਗਰੂਰ ਚ ਇਹਨੇ ਤਾਂ ਜੋਗੇ ਰੱਲੇ ਲੈਣਾ
ਜੋਗੇ
ਹੋਰ ਮੈਂ ਤਾਂ
ਤੀ।
ਰੱਲੇ ਜਾ।
ਜੋਗੇ ਰੱਲੇ ਜਨਮ ਲੈਣਾ ਸੀ ਉਹ ਤਾਂ ਨੇੜੇ ਹੀ ਆ ਚੱਲ ਸੰਗਰੂਰ ਬਰਨਾਲਾ ਇਹ ਆ ਕਿ ਬਰਨਾਲਾ ਵੀ ਸੰਗਰੂਰ ਚੋਂ ਹੀ ਨਿਕਲਿਆ
ਹੋਰ। ਇੱਕੋ ਹੀ ਹੈ।
ਹਾਂ
ਹੂੰ।
ਹੂੰ।
ਹੋਰ ਹਾਂ
ਸਾਡੇ ਕਿਹੜਾ ਇੱਥੇ ਪੈਸੇ ਲੱਗਦੇ ਨੇ
ਹਾਂ ਆਧਾਰ ਕਾਰਡ ਚੱਕਿਆ ਚੱਲ ਜੋਗੇ ਰੱਲੇ।
ਮੈਂ ਤਾਂ ਆਧਾਰ ਕਾਰਡ ਫੜਾ ਮੈਂ ਤਾਂ ਫੜੁੱਸ ਦੇਣੇ ਵਗ ਜਾਂਦੀ
ਹੂੰ।
ਆ ਚਿੱਟਾ ਜਿਹਾ ਟੁੱਕ ਜਿਹਾ ਦੇ ਦਿੰਨੇ ਆ।
ਹਾਂ ਮੈਂ ਤਾਂ ਫੜੁੱਸ ਦੇਣੇ ਚੜ ਕੇ ਬਸ ਵਗ ਜਾਂਦੀ ਮੇਰੇ ਕਿਹੜੇ ਪੈਸੇ ਲੱਗਦੇ ਨੇ ਵੀ
ਤੁਸੀਂ ਕੰਡਕਟਰ ਹੋ।
ਜਦੋਂ ਬੀਬੀਆਂ ਆਧਾਰ ਕਾਰਡ ਫੜਾਉਂਦੀਆਂ ਤੁਹਾਨੂੰ ਕਿਵੇਂ ਲੱਗਦਾ?
ਏਕੇ 47 ਦੀ ਗੋਲੀ ਮਾਰਨ ਨੂੰ ਜੀ ਕਰਦਾ।
ਇਹਨੂੰ ਐ ਲੱਗਦਾ ਜਿਵੇਂ ਕਿਡਨੀ ਮਾ ਇਹਨਾਂ ਨੂੰ ਤਾਂ ਪੁੱਤ ਐ ਲੱਗਦੀਆਂ ਸੀ।
ਬਚਦਾ ਟਾਇਰ ਥੱਲੇ ਦੇਣ ਨੂੰ ਜੀ ਕਰਦਾ।
ਜਿਵੇਂ ਪਹਿਲਾਂ ਮੇਰੀ ਤਾਂ ਗੱਲ ਸੁਣ ਇਹ ਜਦੋਂ ਅਸੀਂ ਆਧਾਰ ਕਾਰਡ ਫੜਾ ਕੇ ਇੱਥੇ ਕਰਦੀਆਂ ਇਹਨੂੰ ਤਾਂ ਐ ਲੱਗਦਾ ਮੇਰੀ ਕਿਡਨੀ ਮੰਗ ਲਈ।
ਹਾਂ
ਹੋਰ?
ਬਲੱਡ ਪ੍ਰੈਸ਼ਰ ਵਧਾ ਦਿੰਦੀ ਆ ਸਾਡਾ ਉਹ ਹੈ।
ਹਾਂ
ਫਿਰ ਤੁਹਾਨੂੰ ਗੁੱਸਾ ਵੀ ਚੜ੍ਹਦਾ?
ਬਹੁਤ ਚੜ੍ਹਦਾ ਨਾ ਬੰਦਾ ਕੋਈ ਚੜ੍ਹਦਾ ਨਹੀਂ ਇਹ ਚੜ੍ਹੀਆਂ ਬੈਠੀਆਂ ਹੁੰਦੀਆਂ।
ਇਹਨਾਂ ਨੂੰ ਗੁੱਸਾ ਹੀ ਚੜ੍ਹਦਾ ਹੋਰ ਤਾਂ ਇਹਨਾਂ ਨੂੰ ਕੁਝ ਚੜ੍ਹਦਾ ਹੀ ਨਹੀਂ ਜਿੱਦੇ ਪੈਗ ਲਾਉਂਦੇ ਨੇ ਉਹ ਵੀ ਨਹੀਂ ਚੜ੍ਹਦਾ ਗੁੱਸੇ 'ਚ ਤਾਂ ਇਹਨਾਂ ਨੂੰ।
ਹੂੰ
ਸਰਕਾਰੀ ਬੱਸ 'ਚ ਬੁੜੀਆਂ ਹੀ ਚੜ੍ਹਦੀਆਂ ਨੇ ਹੋਰ ਕੋਈ ਚੜ੍ਹਦਾ ਹੀ ਨਹੀਂ ਹੈ
ਚੜ੍ਹਦਾ ਹੀ ਨਹੀਂ।
ਕੰਡਕਟਰ ਤੇ ਡਰਾਈਵਰ ਨਹੀਂ ਚੜਦੇ ਹਾਂ।
ਚਲ ਹੁਣ ਤਾਂ ਹੋ ਗਿਆ ਉਹ ਠੰਡਾ।
ਠੀਕ ਹੈ ਜੀ ਸ਼ੇਅਰ ਕਰ ਦਿਆ ਕਰੋ ਸਾਡੀ ਵੀਡੀਓ
ਚੰਗਾ ਹੁਣ ਅਸੀਂ ਸੀਨ ਅੱਗੇ ਫੇਰ ਕੱਢਾਂ ਲੱਗਦਾ ਇੱਧਰ ਹੀ
ਠੀਕ ਹੈ ਜੀ
ਮਾੜਾ ਜਿਹਾ ਇੱਧਰ ਹੋ ਕੇ ਲਾਓ ਵਿੱਚ ਨਾ ਸਿੱਟਦੀ ਉਹਦੇ।
ਜਾਂਦੀ
ਗਿਰ ਜੂਗਾ ਜਿਹੜੇ ਹੱਥ 'ਚੋਂ ਗਿਰ ਗਿਆ ਮਾੜਾ ਜਿਹਾ ਤਾਂ ਹੈਗਾ।
ਆ ਜਾਓ ਜੀ ਅੰਦਰੋਂ।
ਹਲ ਜਾਇਆ ਪਿਆ ਲੈ ਹੋਰ ਸਾਰਾ ਦਿਨ
ਇਹ ਵੀ ਕੰਮ ਔਖੀ ਆ ਉਹਨਾਂ ਦਾ ਬਹੁਤ ਔਖਾ ਹੈ ਲੱਗਦਾ ਇੱਥੇ ਤੁਹਾਡੇ ਮੂਹਰੇ ਆਇਆ ਨਾ ਵੀ ਕੁਛ ਨਹੀਂ ਤੀ ਇਹ ਤਾਂ ਅਗਲਾ ਐ ਕਹਿ ਦਿੰਦਾ ਪੜਕ ਦੀ ਔਖਾ ਬਹੁਤ ਹੈ ਗਰਮੀ
ਸਤਿ ਸ਼੍ਰੀ ਅਕਾਲ ਜੀ ਸਾਡਾ ਸ਼ੂਟ ਚੱਲ ਰਿਹਾ ਜੀ ਚੰਬਲੀ ਬੁੜੀ ਦਾ।
ਹੁਣ ਉਹ ਕਿੰਨੀ ਦੇ ਦਿੰਦੇ ਦਾ
ਆਪਣੇ ਸਾਰੇ ਆਰਟਿਸਟ ਖੜੇ ਨੇ।
ਹੁਣ ਪਤਾ ਲੱਗ ਗਿਆ।
ਰਾਤ ਨੂੰ 12
ਤੁਹਾਡਾ ਪਿਆਰ ਸਤਿਕਾਰ ਤਾਂ ਮਿਲਦਾ ਬਹੁਤ ਜ਼ਿਆਦਾ ਮਿਲਦਾ ਪਰ ਬਈ ਥੋੜਾ ਲੱਗਦਾ ਸਾਨੂੰ ਤਾਂ ਹੋਰ ਦੋ ਬਈ ਇੰਨੇ ਕੁ ਪਿਆਰ ਨਾਲ ਨਹੀਂ ਸਾਨੂੰ ਸਰਨਾ।
ਇੰਨੀ ਕੈਂਚੀ ਪਾ ਜਾਣੇ ਨੇ ਸੀ ਮੈਂ ਕੈਂਚੀ ਵੱਜ ਕੇ ਮਾੜੇ ਮਾੜੇ ਰਹਿ ਜਾਂਦੇ ਨੇ
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਸ਼ੇਅਰ ਕਰੋ ਕਮੈਂਟ ਸੋਹਣੇ ਸੋਹਣੇ ਕਰੋ।
ਹਾਂ
ਵਧੀਆ ਚੀਜ਼ ਚਾਹੇ ਨਾ ਦੱਸੋ ਘਟੀਆ ਚੀਜ਼ ਜ਼ਰੂਰ ਦੱਸੋ ਉਹਨੂੰ ਫਿਰ ਅਸੀਂ ਸੁਧਾਰਾਂਗੇ।
ਨਾਲੇ ਘੰਟੀ ਵਾਲਾ ਬਟਨ ਦਬਾ ਦਿਆ ਕਰੋ ਉਹਦੇ ਨਾਲ ਸਾਡੀਆਂ ਫਿਲਮਾਂ ਤੁਹਾਡੇ ਕੋਲ ਗੜਿਚ ਗੜਿਚ ਕਰਕੇ ਪਹੁੰਚ ਜਾਇਆ ਕਰਨਗੀਆਂ ਹਾਂ।
ਬਿਲਕੁਲ ਬਿਲਕੁਲ।
ਮੇਰੀ ਚਾਚੀ ਤੋਂ ਡਰੋ ਮਾੜਾ ਜਿਹਾ।
ਇਹ ਤਾਂ ਬਲਾਈ ਸ਼ਿਆਰਤੀ ਮੀਆਂ ਨੂੰ ਪੁੱਤੀ ਪਤਾ ਨਹੀਂ ਕਿੱਧਰੋਂ ਆ ਵੜੀ ਇੰਨੀ ਸ਼ਿਆਰਤੀ ਮੀਆਂ ਪਰ ਕੋਈ ਨਾ ਇਹਨੂੰ ਆਪਾਂ ਸਿੱਧੀ ਕਰ ਲਾਂਗੇ। ਸ਼ਿਆਰ ਜਿੰਨੀ ਮਰਜ਼ੀ ਆ ਸਾਰੇ ਪਿੰਡ ਨੂੰ ਮਗਰ ਲਾ ਲੂ ਇਹ ਤਾਂ ਹੁਣ।
ਸਾਰਾ ਪਿੰਡ ਟਰਾਈਆਂ ਮਾਰਨ ਲੱਗਿਆ ਹੋਇਆ ਵਿਚਾਰੀ ਤੇ ਮੇਰੀ ਚਾਚੀ ਤੇ ਹਾਂ ਚੱਲ
ਹੈਗੀ ਤੂੰ ਮੇਰੀ ਭੂਆ ਦਿੱਤੀ ਹੋਈ ਆ
ਮੇਰਾ ਘਰ ਪੱਟੂ।
ਕੋਈ ਨਾ ਦੇਖੀ ਜਾ। ਆ ਲੈ
ਲਓ
ਹੁਣ ਇਹਨਾਂ ਨੂੰ ਮੈਂ ਕਹਿ ਰਿਹਾ ਵੀ ਬਲੌਕ ਕਰ ਦੋ ਉਹਦਾ ਬੰਦ ਮੈਂ ਕੈਮਰਾ ਚੱਕੀ ਖੜਾ।
ਵੀਰੇ ਨਾ ਨਾ ਵਲੌਗ ਤਾਂ ਚੱਲੂਗਾ।
ਫਿਰ ਬਾਅਦ ਬੋਲਣਾ ਮੈਂ ਹੀ ਕਰ ਤੁਹਾਡੇ ਲਵੇ
ਨਾ ਬੋਲਦੇ ਹੀ ਆਪਾਂ।
ਅੱਜ
ਬੋਲਿਓ ਨਾ ਜੀ।
ਹਾਂ ਬੋਲੋ ਲੈ ਹੁਣ ਬੋਲਾਂ ਜੀ ਹੁਣ ਇਹ ਬਲੌਗ ਬਣਾਉਣਗੇ ਮੂੰਹ ਤੇ ਉਂਗਲ ਰੱਖ ਕੇ ਬਣਾਉਣਗੇ ਬਾਈ।
ਲੋ ਜੀ ਸਾਨੂੰ ਦੇ ਲਈ ਕਿਹੜੇ?
ਇਸ਼ਾਰੋਂ ਇਸ਼ਾਰੋਂ ਮੇ ਬਾਤ ਹੋ ਗਈ ਹਾਏ ਹਾਏ ਕਿੜੀਆਂ ਲੜ ਗਈਆਂ।
ਇਹ ਚੁੱਪ ਬਈ।
ਹੁਣ ਇੱਥੇ ਮੈਂ ਖੜੂੰਗੀ ਆ ਕੇ ਪਰੇ ਬਾਹਰ
ਹਾਂ ਉਹ ਮੇਰੇ ਬਿਨਾਂ ਕਿੱਥੇ
ਪਿੱਛੇ ਨੂੰ ਹੋ ਜਾਓ।
ਇੱਥੇ ਮੈਂ ਖੜੂੰ ਆ ਕੇ।
ਹਾਂ ਹਾਂ ਹਾਂ। ਇੱਧਰ ਹੋ ਜਾ ਬਲੌਗਰ ਬਾਈ।
ਐਕਸ਼ਨ।
ਠੀਕ ਨਹੀਂ ਆਇਆ।
ਹੋਰ ਬੋਲ ਬੋਲਦੇ ਆਉਣਾ ਸੀ ਤੁਸੀਂ।
ਇੱਥੇ ਜਾਣਾ ਸੀ ਤਾਂ।
ਤੁਸੀਂ
ਬੋਲਦੇ ਆਉਣਾ ਸੀ।
ਤਾਂ ਉੱਥੇ ਆਉਣਾ ਸੀ।
ਹਾਂ ਬੋਲੀ ਨਹੀਂ
ਤੁਸੀਂ ਪਹਿਲਾਂ ਉਰੇ ਇਕੱਲੇ ਖੜ ਜਿਓ ਨਾ
ਬੋਲਦੇ ਨਹੀਂ ਮੈਨੂੰ ਪਤਾ ਨਾ ਮੈਂ ਜਿਵੇਂ ਬੋਲ ਮੇਰੇ ਸਾਰੇ ਯਾਦ
ਇੱਧਰ ਆ ਜਾ।
ਡਿਲੀਟ ਕਰ ਦੇਣਾ
ਆਪਾਂ ਸਾਈਡ ਤੇ ਹੋ ਗਏ
ਹਾਏ ਮੂੰਹ ਮੱਚ ਗਿਆ
ਹਾਏ ਆ ਸੱਗ ਵਰਗੀ ਪਈ ਆ ਸੀਟ।
ਕੀ ਹੋ ਗਿਆ ਇੱਕ ਮਿੰਟ।
ਇੱਧਰ ਤੇ
ਐਕਸ਼ਨ।
ਇੱਧਰ ਤੋਂ ਹੀ ਉਜੜਿਆ ਹੋਇਆ ਇੱਧਰ ਜਾਣੀ ਇੱਧਰ ਨਾ ਕੀ ਲੱਗ ਇੱਧਰ ਚੱਲ
ਛੇੜ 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 ਉਹ ਗੱਡੀਆਂ ਦਾ ਕੰਮ ਛੱਡਤਾ
ਬਈ
ਗੱਡੀਆਂ ਨੂੰ ਉਹਨੇ
ਵਿੱਚ ਮਾਈਕ ਦੀ
ਵਿੱਚ ਕਿਉਂ ਬੋਲੀ ਜਾਂਦੇ ਹੋ
ਲੋਕ ਵਾਲਿਆਂ ਦੀ
ਯਾਰ
ਤੁਸੀਂ ਸੀਨ ਨਿਕਲ ਰਿਹਾ ਗਾ।
ਸਾਰੇ ਬੋਲ ਪਏ ਮਾਈਕ ਲੱਗਿਆ ਹੋਇਆ।
ਉਹ ਤੁਹਾਡੀ
ਇਹਨੂੰ ਸਾਰੀ ਜੂਨੀਅਰ ਕਹਿੰਦੀ ਬਹੁਤ ਵਧੀਆ ਬੰਦਾ ਹੈ।
ਚੱਲ ਠੀਕ ਹੈ।
ਨਹੀਂ ਨਹੀਂ
ਚਲੋ ਕੋਈ ਨਹੀਂ
ਬੋਲ ਪਏ ਬਾਈ ਇਹ ਤਾਂ ਵਿੱਚ ਬੋਲ
ਦੁਬਾਰਾ
ਆਇਆ ਬੋਲ ਆਵਾਜ਼ ਆਈ
ਪਏ ਮੇਰੇ ਮੈਕ ਲੱਗਿਆ ਹੋਇਆ
ਚੱਲ
ਮਾਈਕ ਤੁਹਾਡੇ ਲੱਗਾ ਹੈ?
ਉਹ ਮਾਈਕ ਮੇਰੇ ਲੱਗਿਆ ਹੈ।
ਹਾਂ
ਇਹਨਾਂ ਦੇ ਮਾਈਕ ਲੱਗਿਆ ਬੋਲ ਰਹੇ ਸੀ
ਮੇਰੇ
ਸੀਨ ਬੰਦੇ ਦੀ ਕਿਸਮਤ ਦਾ ਚਲੋ ਜੀ ਚਲੋ ਮਾੜਾ ਇੱਥੋਂ ਲੰਘ ਜਾਓ ਮਾੜਾ ਜਿਹਾ ਹੋ ਰਿਹਾ ਕੀ ਬੰਦੇ ਦੀ ਕਿਸਮਤ ਦਾ
ਹਾਂਜੀ।
ਵੀਰੇ ਚੁੱਪ ਰਹੋ ਸਾਰੇ।
Play by USB drive.
ਉਹ ਬੰਦ ਕਰ ਦੇ ਬਾਪੂ।
ਆ ਬੰਦ ਕਰ ਦੇ।
ਚੱਕ ਦੇ ਚੱਕ ਦੇ ਆਵਾਜ਼।
ਇਹਦਾ ਚੱਲਣ ਦੇ ਵਿੱਚ ਸਮਕਾ ਦੇ।
ਚਿੱਲੀ ਚਟਕਾਰਾ।
ਨਹੀਂ ਫਿਰ ਉਹ ਕਾਪੀਰਾਈਟ ਆ ਜਾਂਦਾ
ਹੈਲੋ ਤੂੰ ਸੀਨ ਲੈਣਾ ਸੜਕ
ਉਹ ਅਨਾਉਂਸਮੈਂਟ ਚੱਲ ਪਈ ਜੀ।
ਸੜਕ ਟੱਪ ਕੇ
ਬਸ ਹੁਣ ਤਾਂ ਦੂਰ ਚਲੇ ਗਏ।
ਚਿੱਲੀ ਚਟਕਾਰਾ ਨੇ ਡਿਸਟਰਬ ਕਰਤਾ ਸਾਡਾ ਸੀਨ।
ਹੋਰ ਪਤਾ ਨਹੀਂ ਕੀ ਹੈ ਇਹ ਕਿਹਦੀ ਐਡ ਕਰੀਏ ਆਪਾਂ? ਚਿੱਲੀ ਚਟਕਾਰਾ।
ਖੜ ਜਾ ਫਿਰ ਸੜਕ ਖਾਲੀ ਹੋ ਜਾਂਦਾ।
ਆ ਲਓ ਜੀ ਐਡ ਕਰਤੀ। ਚਿੱਲੀ ਚਟਕਾਰਾ ਲਿਓ ਕਰਵਾ ਦਿਓ ਸ਼ੇਅਰ।
ਐਕਸ਼ਨ।
ਇੱਧਰ ਤੂੰ ਹੀ ਉੱਜੜਿਆ ਇੱਧਰ ਜਾਊਂਗਾ ਇੱਧਰ ਰੌਣਕ ਜੀ ਲੱਗਦੀ ਇੱਧਰ ਖਬਰ ਨਹੀਂ
ਮੂੰਹ ਲੁਕੋ ਲਿਆ ਉਹਨੇ।
ਮੁੰਡੇ ਤੋਂ।
ਦਿਖਦਾ ਮੂੰਹ ਆ ਰਿਹਾ ਸਹੀ।
ਥੋੜਾ ਤੁਸੀਂ ਹੇਠਾਂ ਜਗ੍ਹਾ ਛੱਡੀ ਪਈ।
ਮੈਂ ਤਾਂ ਪੈਨਸ਼ਨ ਜਦੋਂ ਮੈਂ ਕਹੂੰਗਾ ਸਟਾਰਟ ਉਦੋਂ ਕਹਿਣਾ ਜੀ ਇਹਦੇ ਕਨੀ ਇਹਦੇ ਕਨੀ ਗੱਲ ਕਰਨੀ ਹੈ ਇੱਧਰ।
ਗੁੱਸਾ ਤਾਂ ਮੈਨੂੰ ਇੰਨਾ ਚੜਦਾ ਕੀ ਕਰਦਾ ਨਾ ਕੀ ਕਹਾਂ ਮੈਂ ਇਹਨੂੰ ਸਿੱਧਾ ਕਰਦਾ ਮਾਰ ਮਾਰ ਥਾਪੜੇ ਪਰ ਘਰ ਵਾਲਾ ਹੈ ਜਵਾਕ ਹੋਵੇ ਅਗਲਾ ਮਾਰ ਕੇ ਸਿੱਧਾ ਕਰ ਦੇ ਪਰ ਨਾ ਭੈਣੇ ਇਹ ਤਾਂ ਕੁੱਤਿਆਂ ਵਾਂਗੂ ਤੇਲ ਫੂਕਦਾ ਫਿਰੀ ਜਾਂਦਾ ਸਾਰਾ ਦਿਨ। ਆਹ ਦੇਖ ਲੈ ਹੁਣ ਪੱਲੀਆਂ ਉਹ ਸਿੱਟੀਆਂ ਪਈਆਂ ਨੇ ਉੱਤੇ ਕਾਹਦੇ ਮੈਂ ਕਣਕ ਸੁੱਕਣੀ ਪਾਵਾਂ ਵੀ ਇਹਨਾਂ ਨੂੰ ਫੂਕ ਦੇ ਧੋ ਦੇ ਮੋਟਰੇ ਚਲਾਉਣੀ ਆ।
ਜੀ ਸਰਪੰਚ ਨਹੀਂ ਹੈ ਘਰੀਆਂ
ਆ ਜਾ ਚਾਚੀ ਆ ਜਾ ਘਰੀਆਂ ਮੈਂ ਕਿੱਥੇ ਜਾਣਾ ਨੀ ਚੱਪਲਾਂ ਕੱਢਣ ਨੂੰ ਕੀ ਤੀ ਕੋਈ ਨਾ।
ਸਰਪੰਚ ਘਰੀਆਂ
ਸਰਪੰਚ ਤਾਂ ਹੈ ਨਹੀਂ ਘਰੇ।
ਮੈਂ ਤਾਂ ਆਪਣੀ ਆਧਾਰ ਕਾਰਡ ਤੇ ਉਮਰ ਵੱਧ ਕਰਾਉਣੀ ਸੀ।
ਉਮਰ ਵੱਧ ਕਰਾਉਣੀ ਤੀ?
ਹੋਰ।
ਐਡੀ ਤਾਂ ਉਮਰ ਆ ਚਾਚੀ ਕੀ ਗੱਲਾਂ ਕਰਦੀ ਆ ਤੂੰ?
ਵੀ ਮੇਰੇ ਤਾਂ ਆਧਾਰ ਕਾਰਡ ਤੇ ਉਮਰ ਘੱਟ ਲੱਗਦੀ ਹੈ।
ਕਿਉਂ ਕੀ ਕਰਨਾ ਦਾ ਆਧਾਰ ਕਾਰਡ ਤੇ ਬੱਸਾਂ 'ਚ ਤਾਂ ਵਾਧੂ ਚਲੀ ਜਾਂਦੇ ਨਿਆਣੀਆਂ ਸਿਆਣੀਆਂ ਦੇ।
ਨਹੀਂ ਮੈਂ ਤਾਂ ਪੈਨਸ਼ਨ ਲਵਾਉਣੀ ਸੀ।
ਇਧਰ ਲੈ ਬਈ
ਸਟਾਰਟ।
ਮੈਂ ਤਾਂ ਪੈਨਸ਼ਨ ਲਵਾਉਣੀ ਸੀ ਕਿੱਥੇ ਸਰਪੰਚ।
ਇੱਥੇ ਖੜੇ ਹੋ ਜੀ ਸਟਾਰਟ।
ਸਰਪੰਚ ਚਾਚੀ ਸਰਪੰਚ ਤਾਂ ਖੱਡ 'ਚ ਵੜ ਗਿਆ ਸੱਪ ਬਣ ਕੇ ਉਹ ਤਾਂ ਬੀਨ ਵਜਾ ਕੇ ਕੱਢਣਾ ਪਊ ਹੁਣ ਰੁੜ ਜਾਣਾ। ਗੁੱਸਾ ਤਾਂ ਮੈਨੂੰ ਉਸੇ ਤੇ ਚੜਿਆ ਪਿਆ ਨਾ ਛੇੜੇ ਛੇੜ ਤੂੰ।
ਮੈਂ ਤਾਂ ਕਹਿੰਦਾ ਤੂੰ ਪੈਨਸ਼ਨ ਲਵਾਉਂ ਤੇਰੀ।
ਹੁਣ ਵਾਰੀ ਚਲਾ ਲਾ।
ਹੁਣ ਬੋਲੋ ਜੀ ਜਿਵੇਂ ਤੁਸੀਂ ਕਹਿੰਦੇ ਪੈਨਸਲ ਲਵਾਉਂ
ਹਾਂ ਉਹ ਤਾਂ ਮੈਨੂੰ ਕਹਿੰਦਾ ਤੇਰੀ ਮੈਂ ਤੇਰੀ ਪਿਲਸਣ ਲਵਾਉਂ।
ਹੋਰ
ਹਾਂ ਕਿਆ ਮੈਨੂੰ ਕੱਲ ਕਹਿ ਕੇ ਗਏ
ਹਾਂ ਫਿਰ ਮੈਂ ਬੋਲੂ ਬਸ ਇੰਨਾ ਬੋਲ ਦੇ।
ਕੱਲ ਮੈਨੂੰ ਮੈਨੂੰ ਕੱਲ ਕਹਿ ਕੇ ਗਿਆ ਤੀ
ਹਾਂ।
ਬਾ ਠੀਕ।
ਕਹਿੰਦਾ ਤੇਰੀ ਪੈਨਸ਼ਨ ਤਾਂ ਕਹਿ ਕੇ ਗਿਆ ਤੀ ਕੱਲ ਮੈਂ ਤੇਰੀ ਪੈਨਸ਼ਨ ਲਵਾਉਂ।
ਨੀ ਚਾਚੀ ਕੀ ਉਹਦੀਆਂ ਗੱਲਾਂ ਤੇ ਯਕੀਨ ਕਰਦੀ ਆ? ਉਹਦੇ ਲਾਰੇ ਅੱਧੇ ਵਿਆਹੇ ਅੱਧੇ ਕੁਮਾਰੇ। ਉਹ ਤਾਂ ਮੈਨੂੰ ਬਥੇਰੇ ਕੁਛ ਕਹਿੰਦਾ ਮਾਂ ਕਿਹਾ ਕੰਮ ਕਰਦਾ।
ਹੂੰ
ਉਦੋਂ ਆ ਵੜੂ ਜਦੋਂ ਸਾਰਾ ਕੰਮ ਨਿਬੇੜ ਲੂੰ ਮੈਂ। ਇਹ ਕੋਈ ਗੱਲਾਂ ਹੁੰਦੀਆਂ ਨੇ ਚਾਚੀ ਮੇਰੀ ਗੱਲ ਸੁਣ।
ਹੂੰ
ਮੈਂ ਛੇ ਸੱਤ ਮਹੀਨੇ ਪਿੰਡ ਰਹੀ ਵਧੀਆ ਰਹੀ ਹੁਣ ਤਾਂ ਮੇਰਾ ਖੂਨ ਪੀ ਰੱਖਿਆ। ਕੀ ਪੁੱਛਦੀ ਆਂ ਤੀਵੀਆਂ ਦੇ ਮਗਰੀ ਤੁਰਿਆ ਫਿਰਦਾ ਸਾਰਾ ਦਿਨ।
ਹੋਰ
ਜਨਾਨੀ ਸਭ ਕੁਝ ਜਰ ਲੂ ਭੈਣੇ ਦੋ ਘੜੀ ਗਰੀਬੀ ਕੱਟ ਲੂ ਪਰ ਸੌਕਣ ਨਹੀਂ ਜਰ ਸਕਦੀ। ਇਹ ਗੱਲ ਤਾਂ ਤੂੰ ਮੰਨਦੀ ਆ ਚਾਚੀ।
ਹੋਰ ਹਾਂ
ਹੁਣ ਤੇਰੇ ਸਾਹਮਣੇ ਮੈਂ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ।
ਹੋਰ
ਕਿਹਦੇ ਲਈ ਵੀ ਦੁੱਖ ਰੋਵਾਂ?
ਦੇਖ ਲੈ ਮੈਨੂੰ ਤਾਂ ਹੀ ਮੇਰੀ ਪੈਨਸ਼ਨ ਲਵਾ ਦੂਗਾ।
ਕਹੀਂ ਇੱਕ ਵਾਰ ਜ਼ਰੂਰ ਮਾਂ ਘਰ ਪੈ ਜਾ ਤਾਂ ਲਵਾਊ।
ਚੰਗਾ ਫਿਰ ਕਹੂੰਗੀ ਨਹੀਂ ਤਾਂ ਭਾਈ ਜ਼ਰੂਰ ਲਵਾ।
ਹਾਂ। ਮੇਰੀ ਗੱਲ ਸੁਣ ਇਹਨੂੰ ਨਾ ਰੋਜ਼ ਜਾਣੇ ਨੂੰ ਚਾਹ ਦਾ ਕੱਪ ਪਿਲਾ ਦੇ ਇੱਕ ਵਧੀਆ ਜਿਹਾ ਲੌਂਗ ਇਲਾਇਚੀਆਂ ਪਾ ਕੇ ਇਹ ਤਾਂ ਉਸੇ ਤੇ ਵਿੜ ਜੂ।
ਹਾਂ ਹਾਂ ਚੰਗਾ
ਹਾਂ ਮੈਂ ਤੈਨੂੰ ਸਕੀਮ ਦੱਸਤੀ ਚੰਗਾ ਫੇਰ ਕਹੀਂ ਚਾਹ ਪਿਲਾ ਕੇ ਗੱਲ ਛੇੜੀ ਉਦੋਂ ਪਹਿਲਾਂ ਨਾ ਛੇੜੀ।
ਚੰਗਾ ਚੰਗਾ ਚੰਗਾ
ਚੰਗਾ ਕੋਈ ਨਾ ਬਾਕੀ ਮੈਂ ਤੇਰਾ ਸੁਨੇਹਾ ਵੀ ਲਾ ਦੂੰ ਆ ਜਾਣ ਦੇ।
ਚੰਗਾ ਚੰਗਾ।
ਚੰਗਾ ਚਾਚੀ ਬਹਿ ਜਾ ਮੈਂ ਚਾਹ ਬਣਾ ਦਿੰਦੀ ਹਾਂ ਘੁੱਟ।
ਨਾ ਬਸ ਮੈਂ ਪੀ ਕੇ ਆਈ ਹਾਂ ਬਈ।
ਚਾਚੀ ਆ ਕੀ 1500 ਪਿਲਸਣ ਨਾਲ ਤੂੰ ਤਰ ਜੇਂਗੀ।